ਦੇਖੋ ਰੁੱਖ ਜਿਹੜੇ ਆ ਕਿੰਨੇ ਸੋਹਣੇ ਲੱਗਦੇ ਆ ਤੇ ਗਰਮੀ ਦੇ ਵਿੱਚ ਕਿੰਨਾ ਸੋਹਣਾ ਲੱਗਦਾ। ਇਹ ਬਿੱਲ ਦਾ ਰੁੱਖ ਹੈ, ਉਹ ਲੱਗੇ ਹੋਏ ਆ ਉੱਤੇ ਫਰੂਟ, ਜਿਹਨੂੰ ਬਿੱਲ ਕਹਿੰਦੇ ਅਸੀਂ। ਆ ਦੇਖੋ, ਇਹ ਫਰੂਟ ਹੈ ਬਿੱਲ। ਇਹਦਾ ਮੁਰੱਬਾ ਬਣਦਾ, ਜੈਮ, ਪੇਟ ਵਾਸਤੇ ਬਹੁਤ ਵਧੀਆ ਹੁੰਦਾ। ਤੇ ਇਹ ਬਹੁਤ ਪੁਰਾਣੇ ਰੁੱਖ ਹੈ। ਤੇ ਜਿਹੜਾ ਇਹ ਰੁੱਖ ਹੈ, ਸਰਦਾਰ ਮਹਿੰਦਰ ਸਿੰਘ ਰੰਧਾਵਾ ਜੀ IAS, ਉਹਨਾਂ ਦੀ ਦੇਖ ਰੇਖ ਵਿੱਚ ਚੰਡੀਗੜ੍ਹ ਦੇ ਸਾਰੇ ਰੁੱਖ ਉਹਨਾਂ ਨੇ ਲਿਆਂਦੇ, ਲਗਵਾਏ ਵਿਦੇਸ਼ਾਂ ਤੋਂ ਮੰਗਵਾ ਕੇ, ਬਹੁਤ ਸੋਹਣੀਆਂ ਸੋਹਣੀਆਂ ਕਿਸਮਾਂ ਰੁੱਖਾਂ ਦੀਆਂ। ਤੇ ਜਿਹੜੀ ਚੰਡੀਗੜ੍ਹ ਦੀ ਇੰਨੀ ਸੋਹਣੀ ਸੁੰਦਰਤਾ ਹੈ, ਇਹਦਾ ਸਿਹਰਾ ਸਰਦਾਰ ਮਹਿੰਦਰ ਸਿੰਘ ਰੰਧਾਵਾ ਜੀ ਨੂੰ ਜਾਂਦਾ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ। ਪੰਜਾਬ ਤੇ ਪੰਜਾਬੀਅਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਉਹ। ਆਹ ਦੇਖੋ ਰੁੱਖ। ਇਹ ਸਾਰੇ ਰੁੱਖ ਆ ਜਿਹੜੇ ਉਹ ਬਿੱਲ ਦੇ ਆ। ਦੇਖੋ ਫਰੂਟ ਲੱਗੇ ਹੋਏ। ਆਹ ਸਫੈਦੇ ਆ ਜਿਹੜੇ ਤੁਸੀਂ ਦੇਖ ਸਕਦੇ ਹੋ, ਚਿੱਟੇ ਆ ਸਾਹਮਣੇ। ਇਹ ਆਸਟ੍ਰੇਲੀਆ ਦੇ ਨੇਟਿਵ ਹੈ, ਆਸਟ੍ਰੇਲੀਆ ਦੇ ਵਿੱਚੋਂ ਲਿਆਂਦੇ ਗਏ ਔਰ ਇਹਨਾਂ ਦੇ ਵਿੱਚ ਅਰੋਮਾ ਹੁੰਦਾ ਬਹੁਤ ਜ਼ਿਆਦਾ। ਦੇਖੋ ਤੁਸੀਂ, ਇਹ ਕੁਛ ਸਫੈਦੇ ਇਹੋ ਜਿਹੇ ਹੈ ਜਿਨ੍ਹਾਂ ਵਿੱਚ ਅਰੋਮਾ ਹੈ, ਮਹਿਕ ਆਉਂਦੀ ਹੈ, ਬਹੁਤ ਸੋਹਣੀ ਖੁਸ਼ਬੂ, ਮਹਿੰਗੇ ਤੋਂ ਮਹਿੰਗੇ ਸੈਂਟ ਨੂੰ ਵੀ ਮਾਤ ਪਾਉਂਦੀ। ਦੇਖੋ ਤੁਸੀਂ ਕਿੰਨੇ ਜਾਇੰਟ ਸਫੈਦਿਆਂ ਦੇ ਰੁੱਖ ਹੈ, ਬਹੁਤ ਸੋਹਣੇ ਲੱਗਦੇ ਆ। ਪੂਰੀ ਲਾਈਨ ਇੱਧਰ ਜਿਹੜੀ ਆ ਸਫੈਦਿਆਂ ਦੀ ਬਣੀ ਹੋਈ ਹੈ, ਦੇਖੋ ਤੁਸੀਂ ਸਾਰੀ। ਤੇ ਇਹ ਸਾਰੇ ਹੈਗੇ ਆ ਬਿੱਲ ਦੇ ਰੁੱਖ ਜਿੰਨੇ ਵੀ ਹੈ ਸਾਰੇ ਪੂਰੇ, ਔਰ ਬਹੁਤ ਹੀ ਸੋਹਣਾ ਲੱਗਦਾ। ਅੱਜ ਧੁੰਦ ਵੀ ਹੋ ਗਈ ਕੁਦਰਤੀ, ਬੜਾ ਸੋਹਣਾ ਵਿਊ ਲੱਗ ਰਿਹਾ, ਜਿਵੇਂ ਅਸੀਂ ਕਿਸੇ ਸੁਪਨੇ ਦੇ ਸੰਸਾਰ 'ਚ ਫਿਰਦੇ ਹੋਈਏ, ਇਉਂ ਲੱਗ ਰਿਹਾ। ਰੁੱਖਾਂ ਦੀਆਂ ਹੇਠਾਂ ਲਮਕਦੀਆਂ ਟਾਹਣੀਆਂ, ਟਾਹਣ ਜਿਵੇਂ ਸਾਡਾ ਸਵਾਗਤ ਕਰ ਰਹੇ ਆ ਕਿ ਆਓ। ਦੇਖੋ ਕਿੰਨਾ ਸੋਹਣਾ ਰੁੱਖ ਹੈ। ਆਹ ਦੇਖੋ ਕਿੰਨਾ ਪੁਰਾਣਾ ਰੁੱਖ ਹੈ, ਬਹੁਤ ਫੈਲਿਆ ਹੋਇਆ ਹੈ, ਬਹੁਤ ਸੋਹਣਾ ਲੱਗਦਾ ਹੈ। ਸਾਰੇ ਰੁੱਖਾਂ ਦਾ ਬਾਬਾ। ਦੇਖੋ ਕਿੰਨਾ ਫੈਲਿਆ ਹੋਇਆ, ਟਾਹਣੇ ਦੇਖੋ ਕਿੰਨੇ ਦੂਰ ਦੂਰ ਤੱਕ ਫੈਲੇ ਆ। ਤੇ ਐਸ ਰੁੱਖ ਨੂੰ ਇਹਨੇ ਟੇਢਾ ਕਰਤਾ।
ਇਹ ਫੇਰ ਆ ਗਏ ਗੁਲਾਬ ਦੇ ਫੁੱਲ, ਇਹ ਲੱਗੇ ਹੋਏ ਆ, ਸਾਹਮਣੇ ਲੱਗੇ ਹੋਏ ਆ ਗੁਲਾਬ, ਦੇਖੋ ਉਹ ਰੈੱਡ ਹੈ। ਦੇਖੋ, ਆਹ ਵੀ ਇੱਕ ਨਵੀਂ ਕਿਸਮ ਦਾ ਦਰਖਤ ਹੈ, ਮੈਂ ਪਹਿਲਾਂ ਕਦੇ ਨਹੀਂ ਦੇਖਿਆ ਇਹਨੂੰ। ਬੇਰਾਂ ਵਾਂਗੂ ਇੱਕ ਫਰੂਟ ਲੱਗਿਆ ਹੋਇਆ, ਇਹਨੂੰ ਭਰਿਆ ਹੋਇਆ। ਪਤਾ ਨਹੀਂ ਇਹ ਖਾ ਸਕਦੇ ਆ ਜਾਂ ਨਹੀਂ, ਪਰ ਫਰੂਟ ਦੇਖ ਕੇ ਜੀ ਕਰਦਾ ਜਿਵੇਂ ਬੇਰ ਲੱਗਿਆ ਤੇ ਖਾ ਲਈਏ ਲਾਹ ਕੇ।
Star apple.
ਪਤਾ ਨਹੀਂ ਇਹ ਕੀ ਹੈ।
Star apple.
ਦੇਖੋ ਕਿੰਨੇ ਸੋਹਣੇ, ਬਿਲਕੁਲ ਕ੍ਰਿਮਜ਼ਨ ਰੈੱਡ, ਪੂਰੇ ਲਾਲ, ਸੁਰਖ ਲਾਲ ਜਿਹਨੂੰ ਅਸੀਂ ਕਹਿੰਦੇ ਰੰਗ, ਸੁਰਖ ਲਾਲ ਗੁਲਾਬ ਹੈ। ਇਹ ਹੈ ਸਰੂ ਵਿੱਦਿਆ ਪੜ੍ਹਾਈ ਦੇ ਰੁੱਖ, ਦੇਖੋ ਕਿੰਨੇ ਸੋਹਣੇ ਹੈ, ਵੱਡੇ ਹੋ ਚੁੱਕੇ ਹੈ। ਇਹ ਵਿੱਦਿਆ ਪੜ੍ਹਾਈ ਹੈ ਸਾਰੀ। ਇਹ ਹੈ ਐਰੋਕੇਰੀਆ ਦੀ ਕਿਸਮ ਹੈ। ਦੇਖੋ ਤੁਸੀਂ ਰੁੱਖ ਕਿੰਨਾ ਸੋਹਣਾ ਹੈ, ਬਹੁਤ ਅੱਛਾ। ਇਹ ਸਾਰੇ ਐਰੋਕੇਰੀਆ ਦੀ ਕਿਸਮ ਦੇ ਵਿੱਚੋਂ ਰੁੱਖ। ਬਾਕੀ ਨੈਕਸਟ ਵੀਡੀਓ ਪਾਵਾਂਗੀ, ਤੁਹਾਨੂੰ ਦਿਖਾਵਾਂਗੀ। ਅੱਜ ਲਈ ਇੰਨਾ ਹੀ। Thanks for watching and take care.